ਜਦੋਂ ਮੈਂ ਚੜ੍ਹਾਈ ਕੀਤਾ, ਡਾਕਟਰ ਦੀ ਜਿਹੜੀ ਲਿਖਤ ਹੈ, ਉਹ ਕਹਿੰਦੇ ਸਨ ਵੀ 6 ਘੰਟੇ ਹੋ ਗਏ ਨੇ ਤੁਹਾਡਾ ਬੱਚਾ ਮਰੇ ਨੂੰ, ਇਹਨੂੰ ਲੈ ਜਾਓ। ਸਰੀਰ ਆਕੜ ਗਿਆ ਸੀ, ਜ਼ਬਾਨ ਬਾਹਰ ਨਿਕਲ ਗਈ ਸੀ ਤੇ ਜੰਮ ਆਏ ਨੇ 4। ਵੀਰ ਜੰਮ ਕਾ ਠੇਂਗਾ ਬੁਰਾ ਹੈ। ਉਹਨਾਂ ਮੈਨੂੰ ਠੇਂਗਾ ਮਾਰਿਆ ਨਹੀਂ, ਉਹਨਾਂ ਨੇ ਉਸ ਠੇਂਗੇ ਨਾਲ ਬੰਨ੍ਹਿਆ। 4 ਜੰਮ ਨੇ, ਖੱਲਾਂ ਉਹਨਾਂ ਨੇ ਬੰਨੀਆਂ ਨੇ ਲੱਕ ਨਾਲ ਤੇ ਸਿਰ ਤੇ ਉਹਨਾਂ ਦੇ ਸਿੰਗ ਨੇ। ਮਹਾਰਾਜ ਸਾਹਿਬ ਕਹਿੰਦੇ ਠਹਿਰੋ, ਤੇ ਜਦੋਂ ਠਹਿਰੋ ਕਿਹਾ ਮਹਾਰਾਜ ਨੇ, ਉੱਠ ਖਲੋ ਗਏ।
ਛੋਟਾ ਜਿਹੜਾ ਉਹ ਆਹ ਢੋਲਕੀ ਵਜਾਉਂਦਾ ਅੱਜ, ਇਹ ਮਰ ਗਿਆ, 94 ਦੀ ਗੱਲ ਹੈ। 6 ਘੰਟੇ ਹੋ ਗਏ ਮਰੇ ਨੂੰ। ਪਿੰਡ ਵਾਲੇ ਕਹਿੰਦੇ ਬਾਲਣ ਬੂਲਣ ਦਾ ਕਰੋ ਇੰਤਜ਼ਾਮ। ਇਹਦੀ ਮੰਮੀ ਗਸ਼ ਖਾ ਕੇ ਬੇਹੋਸ਼ ਹੋ ਗਈ, ਕਹਿਣ ਲੱਗੀ, ਹੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜੇ ਜਿੰਦਾ ਹੋ ਜੇ ਨਾ, ਇਹ ਵੀ ਗੁੱਬੀਆਂ ਨੰਗਲੀ ਚੜਾ ਦੂੰ, ਦੋਵੇਂ ਹੀ ਸੇਵਾ ਕਰਨਗੇ, ਵੀ ਮੁਰਦਾ ਕਿਵੇਂ ਜਿੰਦਾ ਹੋ ਜੇ। 6 ਘੰਟੇ ਬਾਅਦ ਇਹ ਜਿੰਦਾ ਹੋਇਆ, ਕਹਿਣ ਲੱਗਾ ਮੈਨੂੰ 4 ਜੰਮ ਲਈ ਜਾਂਦੇ ਸੀ। ਬੜੀ ਸੋਹਣੀ ਕਹਾਣੀ ਸੁਣਾਉਂਦਾ ਹੈ ਆਪਣੀ ਜ਼ਬਾਨੀ ਵੀ ਕਿਵੇਂ ਦੇ ਉਹਨਾਂ ਦੇ ਦੰਦ ਸੇ, ਕਿਵੇਂ ਦੇ ਸਿੰਗ ਸੇ, ਕਿਵੇਂ ਉਹ ਲਈ ਜਾਂਦੇ ਸੀ ਗਾਂਹ ਨੂੰ। ਧਰੂ ਤਾਰੇ ਵਾਲੇ ਪਾਸਿਓਂ rara sahib ਵਾਲੇ ਮਹਾਂਪੁਰਖ ਆਏ, ਉਹਨਾਂ ਨੂੰ ਤਾਂ ਆਪ ਜੀ ਨੂੰ ਸਰੀਰ ਛੱਡਿਆ 24-25 ਸਾਲ ਹੋ ਗਏ। ਇਹਨੂੰ ਕਹਿੰਦੇ ਜਾ ਕਾਕਾ ਸੇਵਾ ਕਰ। ਉਹ ਮਹਾਰਾਜ ਜਾਣੇ ਕਿਉਂ ਮੋੜਦੇ ਨੇ, ਸਾਰੇ ਤਾਂ ਜਿੰਦੇ ਹੁੰਦੇ ਨਹੀਂ, ਕਈ ਹੋ ਜਾਂਦੇ ਨੇ, ਕੋਈ ਨਹੀਂ ਹੁੰਦੇ, ਗੁਰੂ ਨਾਨਕ ਹੀ ਜਾਣੇ।
ਕੀ ਕਰੂਗਾ ਵਿਚਾਰਾ ਧਰਮ ਰਾਜਾ, ਲੇਖਾ ਪਾੜਿਆ ਸਾਧੂਆਂ।